ਹਾਂ ਬਈ, bjp ਦਫ਼ਤਰ, bjp ਦਫ਼ਤਰ।
bjp ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ। bjp ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, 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 ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, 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 ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
bjp ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਦੇਖੋ ਜੀ, ਸੰਯੁਕਤ ਮੋਰਚੇ ਨੇ ਐਲਾਨ ਕੀਤਾ ਹੈ ਕਿ ਜਿਹੜੀਆਂ ਦਿੱਲੀ ਘੋਲ ਦੀਆਂ ਲਟਕਦੀਆਂ ਮੰਗਾਂ ਸੀ, ਜਿਵੇਂ ਕਿ ਲਖੀਮਪੁਰ ਦੇ ਸ਼ਹੀਦਾਂ ਨੂੰ ਇਨਸਾਫ ਨਾ ਮਿਲਣਾ ਤੇ ਕਿਸਾਨ ਜਥੇਬੰਦੀਆਂ ਦੇ ਆਗੂ ਤੇ ਜਿਹੜੀ ਦਿੱਲੀ ਘੋਲ ਸਮੇਂ ਪਰਚੇ ਹੋਏ ਆ ਉਹ ਰੱਦ ਨਾ ਕਰਨਾ, ਤੇ ਜਿਹੜੀਆਂ ਇਹਨਾਂ ਨੇ ਸਾਡੇ ਨਾਲ ਕਮਿਟਮੈਂਟਾਂ ਕੀਤੀਆਂ ਸੀ ਦਿੱਲੀ ਘੋਲ ਦੇ ਵਿੱਚ, ਉਹਦੇ ਵਿੱਚ ਪੂਰਾ ਨਾ ਉਤਰਨਾ, ਉਸ ਨੂੰ ਲੈ ਕੇ ਸੰਯੁਕਤ ਮੋਰਚੇ ਨੇ ਇਹਨਾਂ ਦੇ ਲੀਡਰਾਂ ਨੂੰ, ਉਮੀਦਵਾਰਾਂ ਨੂੰ ਸਵਾਲ ਕਰਨ ਦਾ ਐਲਾਨ ਕੀਤਾ ਸੀ bjp ਦਾ। ਉਹਦੇ ਤਹਿਤ ਹੀ ਅੱਜ ਅਸੀਂ ਸੰਯੁਕਤ ਮੋਰਚੇ ਵੱਲੋਂ mansa ਦੀ ਇੱਥੇ ਭਗੀਰਥ ਕਲੋਨੀ ਦੇ ਵਿੱਚ ਜਿਹੜੀ ਬਠਿੰਡਾ ਹਲਕੇ ਤੋਂ ਲੋਕ ਸਭਾ ਤੋਂ ਇਹਨਾਂ ਦੀ ਉਮੀਦਵਾਰ ਹੈ ਬੀਬੀ ਪਰਮਜੀਤ ਕੌਰ, ਪਰਮਪਾਲ ਕੌਰ ਸਿੱਧੂ, ਉਦੋਂ ਸਵਾਲ ਪੁੱਛਣੇ ਸੀ, ਪਰ ਇਹਨਾਂ ਨੇ ਪੁਲਿਸ ਦੀਆਂ ਧਾੜਾਂ ਲਾ ਕੇ ਸਾਨੂੰ ਇੱਥੇ ਰੋਕਿਆ ਹੋਇਆ ਹੈ। ਪਰ ਲੋਕਾਂ ਦੇ ਹੜ੍ਹ ਨੂੰ ਰੋਕਣਾ ਨਾ ਕਦੇ ਪੁਲਿਸ ਰੋਕ ਸਕੀ ਹੈ ਤੇ ਨਾ ਹੀ ਕਦੇ ਫੌਜ ਰੋਕ ਸਕੀ ਹੈ। ਜਦੋਂ ਲੋਕ ਇਕੱਠੇ ਹੁੰਦੇ ਆ, ਸਿਰ ਜੋੜਦੇ ਆ, ਉਦੋਂ ਕੋਈ ਵੀ ਨਹੀਂ ਰੋਕਦਾ। ਸਾਫ਼ ਹੈ ਕਿ ਉਹ ਲੋਕਾਂ ਦੇ ਕਿਰਤੀਆਂ ਦੇ ਸਵਾਲਾਂ ਤੋਂ ਭੱਜ ਰਹੇ ਹੈ। ਅਸਲ ਦੇ ਵਿੱਚ ਇਹਨੂੰ ਲੋਕਤੰਤਰ ਨਹੀਂ ਕਿਹਾ ਜਾ ਸਕਦਾ, ਇਹਨੂੰ ਇੱਕ ਅਸੀਂ ਡੰਡਾ ਤੰਤਰ ਹੀ ਕਹਾਂਗੇ, ਕਿਉਂਕਿ ਸਾਡਾ ਸਵਾਲ ਪੁੱਛਣ ਦਾ ਜਿਹੜਾ ਜਮਹੂਰੀ ਹੱਕ ਹੈ ਉਹ ਇਹਨਾਂ ਨੇ ਪੁਲਿਸ ਦੇ ਡੰਡੇ ਦੇ ਨਾਲ ਉਹਨੂੰ ਰੋਕਿਆ ਹੋਇਆ ਹੈਗਾ।
ਕਹਿਣਾ ਤਾਂ ਇਹ ਹੈ ਜੀ, ਸੰਯੁਕਤ ਮੋਰਚੇ ਵੱਲੋਂ ਜੋ ਪ੍ਰੋਗਰਾਮ ਉਲੀਕਿਆ ਗਿਆ ਹੈ, ਜੋ ਪਿਛਲੇ ਦਿੱਲੀ ਦੀਆਂ ਬਰੂਹਾਂ ਤੇ ਜੋ 13 ਮਹੀਨੇ ਸੰਯੁਕਤ ਮੋਰਚੇ ਨੇ ਧਰਨਾ ਦੇ ਕੇ ਤਿੰਨ ਕਾਲੇ ਕਾਨੂੰਨ ਵਾਪਸ ਕਰਵਾਏ ਸੀ ਤੇ ਉਸ ਉਪਰੰਤ ਰਹਿੰਦੀਆਂ ਮੰਗਾਂ ਜਿਵੇਂ MSP ਦੀ ਗਰੰਟੀ ਤੇ ਲਖੀਮਪੁਰ ਖੀਰੀ ਦੇ ਜੋ ਸਾਡੇ ਕਿਸਾਨ ਸ਼ਹੀਦ ਕੀਤੇ ਸੀ, ਉਹਨਾਂ ਤੇ ਅਜੇ ਮਿਸ਼ਰਾ ਵਰਗਿਆਂ ਤੇ ਕੋਈ ਕਾਰਵਾਈ ਨਾ ਕਰਨ ਦੀ ਬਜਾਏ ਸਗੋਂ ਉਹਨਾਂ ਨੂੰ ਟਿਕਟ ਦੇ ਕੇ ਨਿਵਾਜਿਆ ਗਿਆ। ਇੱਦਾਂ ਦੇ ਸਵਾਲਾਂ ਨੂੰ ਲੈ ਕੇ ਸਾਡੇ ਸੰਯੁਕਤ ਮੋਰਚੇ ਨੇ ਇੱਕ ਤੈਅ ਕੀਤਾ ਹੈ ਵੀ ਜਿੱਥੇ ਵੀ bjp ਦਾ ਕੋਈ ਉਮੀਦਵਾਰ ਆਉਂਦਾ ਹੈ, ਉਹਨੂੰ ਸਵਾਲ ਕੀਤੇ ਜਾਣੇ ਨੇ, 8-9 ਸਵਾਲ ਨੇ। ਪਰ ਇਹ ਲੋਕਤੰਤਰ ਦਾ ਘਾਣ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਲਾ ਕੇ ਸਾਡੇ ਕਿਸਾਨ ਜਥੇਬੰਦੀਆਂ ਨੂੰ ਰੋਕ ਕੇ ਸਾਡੇ ਮੱਥੇ ਲੱਗਣ ਤੋਂ ਭੱਜਦੇ ਨੇ। ਇੱਕ ਪਾਸੇ ਤਾਂ ਇਹ ਲੋਕਾਂ ਤੋਂ ਵੋਟਾਂ ਮੰਗਦੇ ਨੇ, ਇੱਕ ਪਾਸੇ ਸਾਨੂੰ ਲੋਕਾਂ ਦੇ ਵਿੱਚ ਨਹੀਂ ਸਮਝਦੇ, ਲੋਕਤੰਤਰ ਦੇ ਵਿੱਚ ਨਹੀਂ ਸਮਝਦੇ। ਸਾਨੂੰ ਇੱਕ ਇਹਨਾਂ ਨੇ ਹੁੱਲੜਬਾਜ਼ ਲੋਕ ਬਣਾ ਰੱਖੇ ਹੈ ਤੇ ਆਪ ਅੰਦਰ ਬਹਿ ਕੇ ਤੇ ਉਹ ਕਰਕੇ ਸਾਡੇ ਸਵਾਲਾਂ ਦਾ ਜਵਾਬ ਦੇਣ ਤੋਂ ਇਹ ਕੰਨੀ ਕਤਰਾਉਂਦੇ ਨੇ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਕੇ ਹਟੇ ਹਾਂ ਵੀ ਕਿਰਪਾ ਕਰਕੇ ਸਾਨੂੰ ਹਰ ਇੱਕ ਜਥੇਬੰਦੀ ਦੇ ਇੱਕ ਨੁਮਾਇੰਦੇ ਨੂੰ, ਜ਼ਿੰਮੇਵਾਰ ਨੁਮਾਇੰਦੇ ਨੂੰ ਬੀਬਾ ਦੇ ਨਾਲ ਗੱਲਬਾਤ ਕਰਾਈ ਜਾਵੇ ਤਾਂ ਕਿ ਅਸੀਂ ਉਹਨਾਂ ਤੋਂ ਸਵਾਲ ਪੁੱਛ ਸਕੀਏ, ਉਹ ਸਾਡੇ ਸਵਾਲਾਂ ਦੇ ਜਵਾਬ ਦੇਣ ਜੀ। ਇਸ ਕਰਕੇ ਅਸੀਂ ਇੱਥੇ ਅੱਜ ਰੁਕੇ ਹੋਏ।